ਮੇਰੀ ਹੈ, ਦੇਗ ਦੀ ਰਾਖੀ ਲਈ ਹੈ। ਇਸ ਕਰਕੇ ਉਹ ਅਲਾਮਾ ਇਕਬਾਲ ਦਾ ਸ਼ੇਰ ਹੈ ਨਾ ਬੜਾ ਸੋਹਣਾ, ਉਹ ਕਹਿੰਦਾ ਹੈ, ਜ਼ਲਾਲ ਪਾਤਸ਼ਾਹੀ ਹੋ ਜਾਂ ਤਮਾਸ਼ਾ ਜਮਹੂਰੀ ਹੋ, ਜੁਦਾ ਹੋ ਦੀਨ ਸੇ ਸਿਆਸਤ ਤੋਂ ਰਹਿ ਜਾਂਦੀ ਹੈ ਚੰਗੇਜ਼ੀ। ਦੀਨ ਦੇ ਕੁੰਡੇ ਤੋਂ ਬਗੈਰ ਕਦੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ। ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਵੇ ਤੇ ਰਾਜਨੀਤੀ ਦਾ ਮਕਸਦ ਹੋਵੇ ਸਮਾਜ ਦਾ ਭਲਾ ਕਰਨਾ, ਨਿਆਂ ਕਰਨਾ, ਧਰਮ ਸਥਾਪਿਤ ਕਰਨਾ, ਇਹ ਮਕਸਦ ਹੋਵੇ। ਜਦੋਂ ਰਾਜਨੀਤੀ ਕੇਵਲ ਨਿੱਜੀ ਮਫਾਦ ਬਣ ਜਾਵੇ, ਜਦੋਂ ਰਾਜਨੀਤੀ ਕੇਵਲ ਤੇ ਕੇਵਲ ਆਪਣੇ ਮਨ ਦੇ ਅੰਦਰ ਦੀਆਂ ਜਿਹੜੀਆਂ ਵਾਸਨਾਵਾਂ ਨੇ ਉਹਨਾਂ ਦੀ ਪੂਰਤੀ ਦਾ ਸਾਧਨ ਬਣ ਜਾਵੇ, ਫਿਰ ਸਾਡੇ ਸਾਹਮਣੇ ਉਹੀ ਤਸਵੀਰ ਆਉਂਦੀ ਹੈ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਲਹਿੰਦਾ ਪਾਇਨ ਘਾਹੋ, ਰਤ ਪਿੱਤ ਕੁੱਤੇ ਚੱਟ ਜਾਹੋ। ਫਿਰ ਉਹੀ ਤਸਵੀਰ ਸਾਹਮਣੇ ਬਣ ਸਕਦੀ ਹੈ ਜਿਹੜੀ ਤਸਵੀਰ ਸਾਡੇ ਸਾਹਮਣੇ ਸਤਿਗੁਰਾਂ ਨੇ ਬਾਣੀ ਦੇ ਵਿੱਚ ਰੱਖੀ ਹੈ। ਤੇ ਮਹਾਰਾਜ ਜੀ ਕਹਿੰਦੇ ਨੇ, ਐਸੋ ਰਾਜ ਨਾ ਕਿਤੈ ਕਾਜ ਜਿਤ ਨਹਿ ਤ੍ਰਿਪਤਈਐ। ਉਹ ਤਸਵੀਰ ਜਿਹਨੂੰ ਬਾਬਾ ਜੀ ਨੇ ਕਿਸੇ ਵੇਲੇ ਆਖਿਆ ਸੀ ਕਿ ਉਲਟੀ ਵਾਰ ਖੇਤ ਕੋ ਖਾਈ। ਸਾਧ ਸੰਗਤ ਜੀ, ਐਸਾ ਹਾਕਮ ਗੁਰੂ ਦੇ ਦਰ ਤੇ ਫਿਟਕਾਰਿਆ ਹੋਇਆ ਹੈ, ਜਿਹਦੇ ਰਾਜ ਦੇ ਵਿੱਚ ਧਰਮ ਨਹੀਂ, ਜਿਹਦੇ ਰਾਜ ਦੇ ਵਿੱਚ ਨਿਆਂ ਨਹੀਂ, ਇਨਸਾਫ ਨਹੀਂ, ਜਿੱਥੇ ਹੱਕ ਮਾਰੇ ਜਾਂਦੇ ਐ। ਤੋ ਅੱਜ ਦਾ ਦਿਨ ਉਸ ਮਹਾਰਾਜੇ ਨੂੰ ਯਾਦ ਕਰਨ ਦਾ ਹੈ ਜਿਹਦੇ ਰਾਜ ਵਿੱਚ ਕਦੇ ਕੋਈ ਕਤਲੇਆਮ ਨਹੀਂ ਹੋਇਆ, ਕਦੇ ਕੋਈ ਦੰਗਾ ਫਸਾਦ ਨਹੀਂ ਹੋਇਆ, ਜਿਹਦੇ ਰਾਜ ਦੇ ਵਿੱਚ ਸਜ਼ਾਵਾਂ ਨਰਮ ਸਨ, ਜਿਹਦੇ ਰਾਜ ਦੇ ਵਿੱਚ ਕ੍ਰਾਈਮ ਰੇਟ ਬਿਲਕੁਲ ਨੀਵਾਂ ਸੀ, ਜਿਹਦੇ ਰਾਜ ਦੇ ਵਿੱਚ ਕਿ ਲੋਕੀ ਮੁਸਲਮਾਨ ਸਭ ਰਲ ਮਿਲ ਕੇ ਰਹਿੰਦੇ ਤੇ ਜਿਹਦੇ ਰਾਜ ਦੇ ਬਾਬਤ ਵਡਿਆਈ ਕਰਦਿਆਂ ਇੱਕ ਮੁਸਲਮਾਨ ਸ਼ਾਇਰ ਕਹਿੰਦਾ ਹੈ, ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ, ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ ਕੋਟ ਨਿਵਾਏ ਗਿਆ। ਕਿੱਡਾ ਵੱਡਾ ਰਾਜ, ਰਾਜ ਦਾ ਨਕਸ਼ਾ ਦਾ ਵੇਖੋ, ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਕੰਗ, ਜੰਮੂ, ਕਾਂਗੜਾ, ਕਿੱਡਾ ਵੱਡਾ ਰਾਜ ਹੈ। ਜਰਾ ਮਾਰੋ ਨਿਗਾਹ, ਕਹਿੰਦਾ ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ, ਮੁਲਤਾਨ, ਪਿਸ਼ੌਰ, ਕਸ਼ਮੀਰ, ਚੰਬਾ, ਜੰਮੂ, ਕਾਂਗੜਾ ਕੋਟ ਨਿਵਾਏ ਗਿਆ, ਹੋਰ ਦੇਸ਼ ਲਦਾਖ ਤੇ ਚੀਨ ਤੋੜੀ ਸਿੱਕਾ ਆਪਣੇ ਨਾਮ ਚਲਾਏ ਗਿਆ, ਸ਼ਾਹ ਮੁਹੰਮਦਾ ਜਾਨ ਪਚਾਸ ਵਰਸ਼ਾ ਅੱਛਾ ਰੱਜ ਕੇ ਰਾਜ ਕਮਾਏ ਗਿਆ। ਲਾਹੌਰ ਵਿੱਚ ਬੈਠਾ ਮੁਸਲਮਾਨ ਗਵਾਹੀ ਦੇ ਕੇ ਕਹਿੰਦਾ ਹੈ, ਅੱਜ ਤੱਕ ਨਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕੋਈ ਹੋਇਆ ਤੇ ਨਾ ਕੋਈ ਹੋਣਾ।
ਜੇ ਆਸਟ੍ਰੇਲੀਆ ਦੇ ਵਿੱਚ ਬੈਠੇ ਉੱਥੇ ਕੋਈ ਅਖਬਾਰ ਦਾ ਐਡੀਟਰ ਸਰਵੇ ਕਰਕੇ ਕਹਿੰਦਾ ਹੈ ਰਾਜਿਆਂ ਦੇ ਵਿੱਚੋਂ ਨੇਕ ਰਾਜਾ ਜਿਹਦਾ ਰਾਜ ਖੁਸ਼ਹਾਲ ਹੈ, ਤੇ ਉਹ ਕਹਿੰਦਾ ਮਹਾਰਾਜਾ ਰਣਜੀਤ ਸਿੰਘ। ਹਾਂ, ਐਸੇ ਰਾਜੇ ਹੋਏ ਨੇ ਭਾਰਤ ਵਿੱਚ ਜਿਨ੍ਹਾਂ ਨੇ ਕਰੋੜਾਂ ਕਰੋੜਾਂ ਰੁਪਈਏ ਲਾ ਕੇ ਆਪਣੇ ਤਖਤ ਬਣਾਏ, ਪਰ ਐਸਾ ਰਾਜਾ ਇੱਕੋ ਹੀ ਹੋਇਆ ਜਿਹੜਾ ਗਰੀਬਾਂ ਦੀਆਂ ਪੰਡਾਂ ਆਪਣੇ ਸਿਰ ਤੇ ਚੁੱਕ ਕੇ ਢੋਂਦਾ ਰਿਹਾ। ਐਸੇ ਰਾਜੇ ਬੜੇ ਹੋਏ ਨੇ ਜਿਨ੍ਹਾਂ ਨੇ ਆਪਣੀਆਂ ਧੀਆਂ ਦੇ ਡੋਲੇ ਦੇ ਦੇ ਕੇ ਰਾਜ ਭਾਗ ਬਚਾ ਲਏ। ਐਸਾ ਰਾਜਾ ਇੱਕੋ ਹੀ ਹੋਇਆ ਜਿਹੜਾ ਇੰਨਾ ਮਨਾਉਣ ਵਾਲਿਆਂ ਦੇ ਨੱਕ ਦੇ ਉੱਤੇ ਅੱਡੀ ਰੱਖ ਕੇ ਉਹਨਾਂ ਦੇ ਕੋਲੋਂ ਇੰਨਾ ਮਨਾਉਂਦਾ ਗਿਆ। ਐਸੇ ਰਾਜੇ ਬਹੁਤ ਹੋਏ ਹੋਣਗੇ ਜਿਹੜੇ ਰਾਜਿਆਂ ਨੇ ਧੋਖੇ ਦੇ ਕੇ, ਬੇਈਮਾਨੀਆਂ ਦੇ ਕਰਕੇ ਦੂਜਿਆਂ ਦੇ ਰਾਜ ਲੁੱਟੇ। ਐਸਾ ਰਾਜਾ ਇੱਕੋ ਹੀ ਹੋਇਆ ਜਿਹੜਾ ਹਾਰਿਆਂ ਹੋਇਆਂ ਨੂੰ ਵੀ ਇੱਜ਼ਤ ਮਾਣ ਦੇ ਕੇ, ਸਰੋਪੇ ਦੇ ਕੇ ਰਾਜ ਵਾਪਸ ਕਰਕੇ ਕਹਿੰਦਾ, ਤੇਰੀ ਬਹਾਦਰੀ ਨੇ ਮੈਨੂੰ ਕੀਲ ਲਿਆ, ਤੇਰੇ ਵਰਗੇ ਬਹਾਦਰ ਨੂੰ ਕੈਦ ਖਾਨੇ ਵਿੱਚ ਨਹੀਂ, ਰਾਜ ਗੱਦੀ ਦੇ ਉੱਤੇ ਸ਼ੋਭਾ ਪਾਉਣੀ ਚਾਹੀਦੀ। ਐਸਾ ਉਹ ਮਹਾਂਬਲੀ ਸੂਰਮਾ ਤੋਂ ਜਿੱਥੇ ਮੀਰੀ ਪੀਰੀ ਦਾ ਸ਼ਸਤਰ ਧਾਰਨ ਦਿਵਸ ਆ ਰਿਹਾ ਹੈ, ਉੱਥੇ ਧੰਨ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਉੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਅੱਜ ਉਹਨਾਂ ਦਾ ਵੀ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ, ਆਪਣੇ ਵੱਡੇ ਵਡੇਰਿਆਂ ਨੂੰ ਆਪਣੇ ਮਨਾਂ ਦੇ ਵਿੱਚ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਵਸਾਈਏ, ਟਿਕਾਈਏ। ਆਪਣੇ ਵੱਡੇ ਵਡੇਰਿਆਂ ਨੂੰ, ਆਪਣੇ ਪਿਆਰਿਆਂ ਨੂੰ ਸਦਾ ਚਿੱਤ ਵਿੱਚ ਰੱਖੀਏ, ਆਪਣੇ ਮਨ ਦੇ ਵਿੱਚ ਉਹਨਾਂ ਨੂੰ ਥਾਂ ਦੇ ਕੇ ਰੱਖੀਏ। ਸਾਧ ਸੰਗਤ ਜੀ, ਕਦੇ ਵੀ ਭੁੱਲ ਕੇ ਵੀ ਇਹ ਐਸਾ ਨਾ ਹੋਵੇ ਕਿ ਸਾਡੀ ਔਲਾਦ, ਸਾਡੇ ਬੱਚੇ ਉਹ ਆਪਣੇ ਵੱਡਿਆਂ ਵਡੇਰਿਆਂ ਨਾਲੋਂ ਟੁੱਟ ਕੇ, ਆਪਣੇ ਇਤਿਹਾਸ ਨੂੰ ਭੁੱਲ ਕੇ, ਆਪਣੀਆਂ ਜੜ੍ਹਾਂ ਨਾਲੋਂ ਟੁੱਟ ਕੇ ਉਹ ਆਪਣੇ ਘਰ ਵਿੱਚ ਬੈਠੇ ਵੀ ਬੇਗਾਨੇ ਹੋ ਜਾਣ, ਆਪਣੇ ਸੱਭਿਆਚਾਰ, ਆਪਣੇ ਇਤਿਹਾਸ ਤੋਂ ਟੁੱਟ ਕੇ ਆਪਣਾ ਆਪਾ ਗਵਾ ਕੇ ਬਹਿ ਜਾਣ। ਫਿਰ ਜਿਉਂਦਿਆਂ ਤੇ ਮੁਰਦਿਆਂ ਦਾ ਕੋਈ ਅੰਤਰ ਨਹੀਂ, ਫਿਰ ਜਿਉਂਦੇ ਜੀ ਮੁਰਦੇ ਹੋਵਾਂਗੇ। ਇਸ ਲਈ ਦੱਸੋ ਆਪਣੇ ਬੱਚਿਆਂ ਨੂੰ ਆਪਣੇ ਵੱਡਿਆਂ ਦੀਆਂ ਸਾਖੀਆਂ। ਇੰਨੇ ਬਚਨਾਂ ਦੇ ਨਾਲ ਖਿਮਾ ਦੇ ਜਾਚਕ ਹਾਂ।
ਭਾਈ ਦੇ
ਕਾਰ ਸੇਵਾ ਦਾ ਵੀ ਹੋਕਾ ਦਿੰਦੇ ਜਾਈਏ, ਕਿਉਂਕਿ ਕਾਰ ਸੇਵਾ ਵਾਲੇ ਮਹਾਤਮਾ ਜੋ ਕਾਰ ਸੇਵਾ ਸੰਪਰਦਾਇ ਧੂਰੀ ਵਾਲੇ ਬਾਬਾ ਕਸ਼ਮੀਰ ਸਿੰਘ ਜੀ, ਉਹਨਾਂ ਦੀ ਸੰਪਰਦਾਇ ਵੱਲੋਂ ਕਾਰ ਸੇਵਾ ਦੇ ਮਹਾਨ ਕਾਰਜ ਚਲਾਏ ਜਾ ਰਹੇ ਹੈ।
ਉਹ ਅੰਦਰ ਦੀ ਜਾਣਾ ਪੈਣਾ ਤੁਹਾਨੂੰ। ਉਹ ਨਾਲ ਨਾਲ ਦੀ ਆ ਜੀ, ਇੱਥੋਂ ਪਿੱਛੋਂ ਦੀ ਆ, ਜਿੱਥੇ ਲਾਈਨ ਮੁੱਕਦੀ ਉਹ ਇੱਧਰਲੀ ਸਾਈਡ ਨੂੰ ਨਾਲ ਨਾਲ ਕਰਕੇ ਆ ਜੀ, ਗੇਟ ਦੇ ਨਾਲ ਹੀ ਜਾ ਕੇ।
ਉਸੇ ਹੀ ਸਾਧ ਸੰਗਤ ਜੀ, ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸਾਹਿਬ, ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਵੀ ਰਾਮਸਰ ਸਾਹਿਬ ਜੀ ਦੇ ਸਥਾਨਾਂ ਤੇ ਕਾਰ ਸੇਵਾ ਦੇ ਮਹਾਨ ਕਾਰਜ ਚੱਲ ਰਹੇ ਹੈ। ਵੱਧ ਚੜ੍ਹ ਕੇ, ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਦੇ ਵਿੱਚ ਲੱਗੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਤਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਬਹੁਤ ਡਿਸਪਲਿਨ ਵਿੱਚ, ਬੜੇ ਅਨੁਸ਼ਾਸਨ ਵਿੱਚ ਸੇਵਾਦਾਰਾਂ ਦਾ ਬਚਨ ਮੰਨਣਾ, ਪ੍ਰਬੰਧਕ ਵੀਰਾਂ ਦਾ ਸਹਿਯੋਗ ਕਰਨਾ।
ਸੋ ਸਾਧ ਸੰਗਤ ਜੀ, ਦਾਸਰੇ ਨੂੰ ਦਿਓ ਅਸੀਸਾਂ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਲੰਗੀ ਜੋ ਲੰਗੀ ਜੋ ਬਾਹਰ ਜਾ ਜਾਂਦੇ ਹੋ ਜੇ। ਵੇਖਿਓ ਤੇ ਜ਼ਿਆਦਾ ਪਿੰਡਾਂ ਦੇ ਪਿੰਡ ਬਾਹਰ ਬਹੁਤ ਵਧੀਆ ਵਾ ਵੀ ਜਿਹੜਾ ਕੁਛ ਤੇ ਜ਼ਿਆਦਾ।
ਮੈਂ ਨਹੀਂ ਦੇਣੀ ਪੱਕੀ ਕਿਸੇ ਨੂੰ ਵੀਰੇ।
ਇਧਰ ਆ, ਨਾਲ ਹੀ ਖੜ, ਨਾਲ ਹੀ ਖੜ। ਤੇਰਾ ਲੱਭਿਆ ਨਹੀਂ ਮੈਨੂੰ। ਤੇਰਾ
ਵਾਹਿਗੁਰੂ ਮਿਲੇ ਨਹੀਂ।
ਵਾਹਿਗੁਰੂ ਵਾਹਿਗੁਰੂ।
ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ, ਰਸਤੇ ਨਾ ਖੜੇ ਹੋ ਵਾਹਿਗੁਰੂ ਜੀ, ਚੱਲਦੇ ਚਲੋ।
ਵਾਹਿਗੁਰੂ ਵਾਹਿਗੁਰੂ।
ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ, ਬਾਹਰ ਆਉਂਦਾ ਰਸਤੇ ਚੱਲਦੇ ਚਲੋ ਵਾਹਿਗੁਰੂ ਜੀ, ਰਸਤੇ ਨਾ ਖੜਾ ਹੋ, ਚੱਲਦੇ ਚਲੋ ਵਾਹਿਗੁਰੂ ਜੀ, ਹੱਥ ਜੋੜ ਕੇ ਬੇਨਤੀ, ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ, ਵਾਹਿਗੁਰੂ ਜੀ, ਰਸਤੇ ਨਾ ਖੜਿਆ ਹੋ ਵਾਹਿਗੁਰੂ ਜੀ।
ਏ ਰਾਜੂ, ਆ ਮਾਤਾ ਨੂੰ ਕਹੀ।
ਚੱਲਦੇ ਚਲੋ ਵਾਹਿਗੁਰੂ ਜੀ। ਮਾਤਾ ਜੀ, ਇੱਧਰ ਦੀ ਲੰਘੋ, ਇੱਧਰ ਦੀ ਲੰਘੋ। ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ, ਰਸਤੇ ਨਾ ਖੜੇ ਹੋ ਵਾਹਿਗੁਰੂ ਜੀ।
ਚੱਲਦੇ ਚਲੋ, ਚੱਲਦੇ ਚਲੋ ਵਾਹਿਗੁਰੂ, ਚੱਲਦੇ ਚਲੋ,
ਚੱਲਦੇ ਚਲੋ ਵਾਹਿਗੁਰੂ ਜੀ। ਚੱਲਦੇ ਚਲੋ ਵਾਹਿਗੁਰੂ ਜੀ, ਰਸਤੇ ਨਾ ਖੜੇ ਹੋ, ਚੱਲਦੇ ਚਲੋ ਵਾਹਿਗੁਰੂ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਕੌਣ?
ਵਾਹਿਗੁਰੂ ਜੀ ਕੀ ਫਤਿਹ।
ਉਹ ਟਾਈਮ ਵੇਖਣ ਡਿਆ ਮੈਂ ਬਾਰਾਂ ਚਾਰ।
ਸਤਿਨਾਮ ਸਤਿਨਾਮ, ਸਤਿਨਾਮ
ਇੱਥੇ ਨਹੀਂ, ਉੱਧਰ ਚੱਲ ਜਾਓ, ਉੱਧਰਲੇ ਪਾਸੇ।
ਸਤਿਨਾਮ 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 ਜੀ।
ਸਤਿਨਾਮ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸਤਿਨਾਮ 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 ਜੀ।
ਵਾਹਿਗੁਰੂ ਜੀ, ਹੱਥ ਜੋੜ ਕੇ ਬੇਨਤੀ, ਰਸਤੇ 'ਚ ਨਾ ਖੜੇ ਹੋ ਵਾਹਿਗੁਰੂ ਜੀ। ਚੱਲਦੇ ਚਲੋ, ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ।
ਵਾਹਿਗੁਰੂ।